ਤੇ ਗਾਲਾਂ ਕੱਢਦੇ ਹੋਏ ਸਾਨੂੰ, "ਗੱਡੀਆਂ ਸਾਈਡ 'ਚ ਲਾਓ, ਲੱਤਾਂ ਚੱਕ ਦਾਂਗੇ," ਫਲਾਨ ਢੀਂਗ। ਬਹੁਤ ਗੰਦੀ ਗਾਲਾਂ ਕੱਢ ਰਿਹਾ ਸੀ, ਵਿੱਚ ਮੈਂ ਮਾਈਕ ਤੇ ਬੋਲਣਾ ਨਹੀਂ ਚਾਹੁੰਦੀ ਐਜ਼ ਅ ਲੇਡੀ। ਮੇਰੇ ਹਸਬੰਡ ਨੇ ਉਸ ਨੂੰ ਕਿਹਾ, ਤੁਸੀਂ ਗੱਡੀ ਸਾਈਡ ਤੇ ਕਰਨ ਕਹਿ ਸਕਦੇ ਹੋ। ਤੁਸੀਂ ਵੀਡੀਓ ਤੇ ਦੇਖਿਆ ਹੋਣਾ, ਉਹ ਗੱਡੀ ਕੋਈ ਰੋਡ ਤੇ ਨਹੀਂ ਖੜੀ ਸੀ ਮੇਰੇ ਹਸਬੰਡ ਦੀ। ਜਿੱਦਾਂ ਬਾਕੀਆਂ ਗੱਡੀਆਂ ਟੇਢੀਆਂ ਖੜੀਆਂ, ਉੱਦਾਂ ਹੀ ਖੜੀ ਔਰ ਰੋਡ ਬਲੌਕ ਵੀ ਨਹੀਂ ਕੀਤਾ ਸੀਗਾ। ਔਰ ਉਹਨਾਂ ਨੇ ਕਿਹਾ, "I am a army officer, ਬੱਚੇ, ਤੁਸੀਂ ਇਹ ਕਹਿ ਸਕਦੇ ਹੋ ਗੱਡੀ ਸਾਈਡ ਕਰੋ, ਬਟ ਤੁਸੀਂ ਗਾਲਾਂ ਨਹੀਂ ਕੱਢ ਸਕਦੇ।" ਤਾਂ ਕਹਿੰਦਾ, "ਬੜੀ ਤੇਰੀ ਅਫਸਰੀ ਹੈ।" ਠੀਕ ਹੈ। ਤੇ ਨਾਲ what he did was, ਇੱਥੋਂ ਦੀ ਆਂਦਾ ਰੋਨੀ, ਅਜੇ ਇਹ ਗੱਲ ਹੀ ਕਰ ਰਹੇ ਸੀ ਹਰਜਿੰਦਰ ਨਾਲ, ਰੋਨੀ ਨੇ ਇੱਕ ਮੁੱਕਾ ਮਾਰਿਆ ਮੇਰੇ ਹਸਬੰਡ ਦੇ ਨੱਕ ਦੇ ਕੋਲ, ਚਸ਼ਮਾ ਟੁੱਟਿਆ, ਉਹ ਬੋਨਟ ਦੇ ਉੱਪਰ ਡਿੱਗੇ ਔਰ ਉੱਥੋਂ ਥੱਲੇ ਡਿੱਗ ਗਏ, ਕਿਉਂਕਿ ਜ- ਜਦੋਂ ਇੱਥੇ ਵਿੱਚ ਅਹ, ਕੋਈ ਵੀ ਚੋਟ ਆ ਜਾਏ ਤੇ ਬੰਦਾ ਬਲੈਕ ਆਊਟ ਹੋ ਜਾਂਦਾ ਹੈ। ਐਨ ਉਹ ਬਲੈਕ ਆਊਟ ਹੋਏ। ਮੇਰੇ ਬੇਟਾ, ਇਨਫੈਕਟ ਮੇਰੇ ਹਸਬੰਡ ਨੇ ਮੇਰੇ ਬੇਟੇ ਨੂੰ ਕਿਹਾ ਕਿ ਥੋੜੀ ਗੱਡੀ ਅੱਗੇ ਕਰੋ, ਇੱਥੇ ਖੜਾ ਸੀ। ਉਸਨੇ ਜਦੋਂ ਦੇਖਿਆ ਕਿ ਫਾਦਰ ਗਿਰ ਗਏ ਥੱਲੇ, ਉਹ ਦੌੜਦਾ ਹੋਇਆ ਆਇਆ ਔਰ ਅਜੇ ਰੋਨੀ ਔਰ ਹਰਜਿੰਦਰ ਉਹਨਾਂ ਨੂੰ ਲੱਤਾਂ ਔਰ ਬਾਕਸਿੰਗ ਮਾਰ ਰਹੇ ਸੀ ਤੇ ਮੇਰੇ ਬੇਟੇ ਨੇ ਉਹਨਾਂ ਨੂੰ ਧੱਕਾ ਮਾਰਿਆ। ਮੈਨੂੰ ਇਹ ਦੱਸੋ, ਅਗਰ ਆਪਣੇ ਬਾਪ ਨੂੰ ਬਚਾਉਣ ਲਈ ਇਸਨੇ ਪੁਲਿਸ, ਉਹ ਚਾਰ ਕਰਮੀ ਜਿਹੜੇ ਸਿਵਲ ਡਰੈਸ ਤੇ ਸੀ, ਇਸ ਨੂੰ ਤਾਂ ਨਹੀਂ ਪਤਾ ਸੀ ਪੁਲਿਸ ਹੈ, ਇਸਨੇ ਧੱਕਾ ਮਾਰ ਕੇ ਹਲ- ਬਚਾਇਆ ਆਪਣੇ ਪਿਓ ਨੂੰ, ਤੇ ਕੀ ਕੁਝ ਗਲਤ ਕੀਤਾ? ਔਰ ਅਗਰ ਉਹਨਾਂ ਨੂੰ ਧੱਕਾ ਮਾਰ ਕੇ ਉਸ ਨੂੰ ਆਪਣੇ ਪਿਓ ਨੂੰ ਉਠਾਉਣ ਦੀ ਕੋਸ਼ਿਸ਼ ਕੀਤੀ, ਜਦੋਂ ਉਹ ਪਿਓ ਨੂੰ ਉਠਾਉਣ ਦੀ ਕੋਸ਼ਿਸ਼ ਕੀਤੀ ਸੀ ਤੇ ਬੋ- ਬੋਪਾ ਰਾਏ ਕਹਿੰਦਾ, "ਲੈ ਆਓ ਡੰਡੇ ਸੋਟੇ।" ਪਿੱਛੇ ਸਾਰੇ ਗੱਡੀ ਤੋਂ ਹੋਰ ਜਿਨ੍ਹਾਂ ਇਹਨਾਂ ਦੇ ਐਸਆਈ ਵੇਖੀ ਸੀ, ਉਹ ਲੈ ਕੇ ਆ ਗਏ ਡੰਡੇ। ਇਹ ਵਿਚਾਰਾ ਆਪਣਾ ਪਿਓ ਨੂੰ ਚੱਕਣ ਦੀ ਕੋਸ਼ਿਸ਼ ਕਰ ਰਿਹਾ ਤੇ ਇਸ ਨੂੰ ਡੰਡੇ ਮਾਰ ਦੇਗੇ। ਇਸਨੇ ਬਹੁਤ ਮੁਸ਼ਕਿਲ ਨਾਲ ਆਪਣੇ ਪਿਓ ਨੂੰ ਗੱਡੀ ਦੀ ਸੀਟ ਤੇ ਬਿਠਾਇਆ। ਇਹਨਾਂ ਨੇ ਇਸ ਦਾ ਬਾਲ ਫੜਿਆ, ਬਾਲ ਫੜ ਕੇ, ਇੱਕ ਸਰਦਾਰ ਦੇ ਬਾਲ ਫੜ ਕੇ ਉਸ ਨੂੰ ਖਿੱਚਿਆ ਔਰ ਅਹ, ਰਾਜਿੰਦਰਾ ਹਸਪੀਟਲ ਦੇ ਗੇਟ ਦੇ ਸਾਹਮਣੇ ਲੈ ਕੇ ਗਿਆ। ਔਰ ਉੱਥੇ ਤੁਸੀਂ ਦੇਖਿਆ ਵੀਡੀਓ 'ਚ ਕਿਸ ਤਰੀਕੇ ਨਾਲ ਬੇਰਹਿਮੀ ਨਾਲ ਕੁੱਟਿਆ ਇਸਨੇ ਮੇਰੇ ਬੇਟੇ ਨੂੰ। ਮੇਰੇ ਹਸਬੰਡ ਬੇਹੋਸ਼ੀ ਹਾਲਤ ਤੇ, ਉਹਨਾਂ ਨੂੰ ਦਿਖ ਰਿਹਾ ਸੀਗਾ, ਚਸ਼ਮਾ ਟੁੱਟ ਗਿਆ, ਅੱਖ ਤੇ ਕੱਚ ਘੁਸ ਗਿਆ, ਖੂਨ ਆ ਰਿਹਾ ਅੱਖਾਂ ਚੋਂ। ਐਂਡ he ਸੌ ਕਿ ਮੇਰੇ ਬੇਟੇ ਨੂੰ ਕੁੱਟਿਆ। ਉਹ ਬੜੀ ਮੁਸ਼ਕਿਲ ਨਾਲ ਗੱਡੀ ਤੋਂ ਨਿਕਲੇ ਆਪਣੇ ਬੇਟੇ ਨੂੰ ਬਚਾਉਣ ਲਈ। ਜਦੋਂ ਉਹ ਬੇਟੇ ਕੋਲ ਪਹੁੰਚੇ, ਹਾਂ, ਬੋਪਾ ਰਾਏ ਔਰ ਇਹਨਾਂ ਨੇ ਫਿਰ ਉਹਨਾਂ ਨੂੰ ਡੰਡੇ ਨਾਲ ਕੁੱਟਿਆ, ਉਹ ਮੋਟਰਸਾਈਕਲ ਤੇ ਗਿਰੇ ਔਰ ਫਿਰ ਮੇਰੇ ਬੇਟੇ ਨੇ ਡੰਡੇ ਖਾਂਦੇ ਹੋਏ ਉਹਨਾਂ ਨੂੰ ਫਿਰ ਚੱਕ ਕੇ ਗੱਡੀ ਤੇ ਪਾਇਆ ਔਰ ਇਹਨਾਂ ਨੂੰ ਕਿਹਾ, "ਮੇਰੇ ਫਾਦਰ ਨੂੰ ਕੁਛ ਨਾ ਕਰੋ, ਮੈਨੂੰ ਜਿੰਨਾ ਮਾਰਨਾ ਹੈ ਮਾਰ ਲਓ, ਮਗਰ ਮੇਰੇ ਫਾਦਰ ਨੂੰ ਨਾ ਕਰੋ ਕੁਛ।" ਮੇਰੇ ਹਸਬੰਡ ਨੇ ਗੱਡੀ ਤੇ ਬੈਠੇ ਹੋਏ ਹਰਜਿੰਦਰ ਢਿੱਲੋਂ ਉਹਨਾਂ ਨੂੰ ਬਾਕਸਿੰਗ ਮਾਰ ਰਿਹਾ ਸੀ, ਜਿਹੜੀ ਵੀਡੀਓ ਤੁਸੀਂ ਦੇਖੀ ਹੋਣੀ। ਬੇਹੋਸ਼ ਬੰਦਾ ਗੱਡੀ 'ਚ ਬੈਠਿਆ, ਉਸ ਨੂੰ ਹਰਜਿੰਦਰ ਢਿੱਲੋਂ ਔਰ ਰੋਨੀ ਬਾਕਸਿੰਗ ਮਾਰ ਰਹੇ ਔਰ ਉਹ ਬਾਕਸਿੰਗ ਮਾਰਦੇ ਹੋਏ ਮੇਰੇ ਹਸਬੰਡ ਫਿਰ ਵੀ ਉਸ ਨੂੰ ਕਹਿ ਰਹੇ ਨੇ, "I am army officer, ਇਹ ਦੇਖੋ I card." ਜਦ ਉਹਨਾਂ ਨੇ I card ਦਿਖਾਇਆ, ਉਸਨੇ I card ਖਿੱਚ ਲਿਆ ਔਰ ਉਹਨਾਂ ਨੂੰ ਗੱਡੀ ਤੋਂ ਬਾਹਰ ਧਰੀਕਿਆ। ਤੁਸੀਂ ਉਹ ਵੀਡੀਓ ਦੇਖੀ ਸਾਰਿਆਂ ਨੇ, ਬੇਹੋਸ਼ ਆਰਮੀ ਅਫਸਰ ਨੂੰ ਬਾਹਰ ਕੱਢਿਆ, ਥੱਲੇ ਸੱਟਿਆ ਔਰ ਬਾਹਰੋਂ ਫੜ ਕੇ ਇੱਕ ਕੇਸ ਫੜ ਕੇ, ਸਾਡੀ ਜਿਹੜੀ ਇੱਜ਼ਤ ਹੈ, ਉਹ ਕੇਸ ਹੈ ਪੰਜਾਬ ਦੀ, ਉਸ ਨੂੰ ਫੜ ਕੇ ਉਹਨਾਂ ਨੂੰ ਮੂੰਹ ਤੇ ਮੁੱਕੇ, ਘਸੁੰਨ ਔਰ ਲੱਤਾਂ ਮਾਰਦੇ ਗਏ ਔਰ ਉਸ ਤੋਂ ਬਾਅਦ ਪਕੜ ਕੇ ਖਿੱਚਿਆ। ਉਹ ਬੰਦਾ ਜਿਸ ਦੀ ਹੱਥ ਟੁੱਟਿਆ ਹੋਇਆ ਹੈ, ਜੋ ਬੇਹੋਸ਼ ਹੈ, ਉਸ ਨੂੰ ਕੁੱਟਣਾ ਕੀ ਕ੍ਰਿਮੀਨਲ ਨਹੀਂ ਹੈ? ਅਟੈਂਪਟ ਟੂ ਮਰਡਰ ਨਹੀਂ ਹੈ? ਜਦੋਂ ਅਟੈਂਪਟ ਟੂ ਮਰਡਰ ਹੈ, ਜਦੋਂ ਪੁਲਿਸ ਨੂੰ ਸਾਰਾ ਕੁਝ ਸੀਸੀਟੀਵੀ ਫੁਟੇਜ। ਉਸ ਤੋਂ ਬਾਅਦ ਮੇਰਾ ਬੇਟਾ ਫੇਰ ਆਇਆ ਕੁੱਟ ਖਾਂਦੇ ਖਾਂਦੇ। ਇਸਨੇ ਬੜੀ ਮੁਸ਼ਕਿਲ ਨਾਲ ਇਹਨਾਂ ਨੂੰ ਗੱਡੀ 'ਚ ਪਾਇਆ। ਇਹਨਾਂ ਨੂੰ ਬੋਲਿਆ, ਮੇਰੇ ਫਾਦਰ the I card ਦੇ ਦਿਓ, ਮੇਰੇ ਫਾਦਰ ਦਾ ਇਹ ਗਵਰਨਮੈਂਟ ਡਿਊਟੀ ਤੇ ਹਨ, ਇਦਾਂ ਇਹਨਾਂ ਦਾ I card ਨਹੀਂ ਲੈ ਸਕਦੇ। ਕਹਿੰਦਾ ਹੈ, ਇੱਕ ਐਨਕਾਊਂਟਰ ਕਰਕੇ ਆਏ ਆ, ਦੂਜਾ ਕਰ ਰਹੇ ਆ, ਬਚ ਗਏ ਤੇ ਸਵੇਰੇ ਸਿਵਲ ਲਾਈਨ ਪੁਲਿਸ ਸਟੇਸ਼ਨ ਤੋਂ ਆ ਕੇ ਲੈ ਜਾਇਓ। ਤੂੰ ਫੌਜੀ ਨੂੰ ਮਾਰੇਗਾ, ਤੂੰ ਫੌਜੀ ਦਾ ਖੂਨ ਕੱਢੇਗਾ ਤੇ ਫੌਜੀ ਚੁੱਪ ਰਹਿਣਗੇ? ਸਾਡੇ ਅੰਦਰ, ਸਾਰਿਆਂ ਦੇ ਅੰਦਰ ਹਰਾ ਖੂਨ ਹੈ। ਅਸੀਂ ਮਰ ਜਾਵਾਂਗੇ ਮਗਰ ਚੁੱਪ ਨਹੀਂ ਰਵਾਂਗੇ, ਜਸਟਿਸ ਲਈ ਲੜਾਂਗੇ। ਅਸੀਂ ਡਿਸਪਲਿਨ ਫੌਜ ਆ। ਸਾਡੇ ਹਸਬੰਡ, ਮੇਰੇ ਹਸਬੰਡ ਦੇ ਬਹੁਤ ਸਾਰੇ ਸੀਨੀਅਰ ਆਫਸਰਸ ਇੱਥੇ ਹਨ, ਉਹਨਾਂ ਨੂੰ ਪੁੱਛਿਆ ਜਾਏ ਮੇਰੇ ਹਸਬੰਡ ਦੇ ਬਾਰੇ। He is known as one of the most decorated officer. He is always stood for Indian Army. ਦੂਜੀ ਗੱਲ, ਮੇਰੇ ਫਾਦਰ ਇਨ ਲਾ, ਸਾਡੀ ਫੈਮਿਲੀ ਪੰਜ ਪੁਸ਼ਤਾ ਆਰਮੀ ਦੀ ਫੈਮਿਲੀ ਹੈ। ਫਸਟ ਵਰਲਡ ਵਾਰ ਲੜੀ, ਸੈਕੰਡ ਵਰਲਡ ਵਾਰ ਲੜੀ, ਇੰਡੋ ਪਾਕਿਸਤਾਨ ਲੜੀ। ਮੇਰੇ ਹਸਬੰਡ ਖੁਦ ਯੂਐਨ ਮਿਸ਼ਨ ਲੜ ਕੇ ਆਏ। ਉਸ ਤੋਂ ਬਾਅਦ ਵੀ ਮੇਰੇ ਨਾਲ ਇਹ ਹਾਦਸਾ, ਜਿਹੜੀ ਦੇਸ਼ ਲਈ ਬੰਦਾ ਲੜਦਾ ਹੈ, ਉਸ ਨੂੰ ਤੁਸੀਂ ਪੁਲਿਸ ਵਾਲੇ ਕੁੱਤਿਆਂ ਜਿਹਾ ਕੁੱਟ ਰਹੇ ਹੋ। You never thought you. ਇੱਕ ਵੀਡੀਓ ਕਨਫੈਸ਼ਨ ਤੇ ਰੋਨੀ ਸਿੰਘ ਕਹਿੰਦਾ ਹੈ, ਮੈਨੂੰ ਮਾਫੀ ਕਰ ਦਿਓ ਜੀ, ਮੈਨੂੰ ਪਤਾ ਨਹੀਂ ਸੀ ਉਹ ਪੁਲਿਸ ਆਰਮੀ ਆਫੀਸਰ ਹੈ। ਮਤਲਬ ਆਰਮੀ ਆਫੀਸਰ ਹੈ ਤੇ ਤੂੰ ਕੁੱਟ ਨਹੀਂ ਸਕਦਾ, ਸਿਵਿਲੀਅਨ ਹੈ ਤੇ ਤੂੰ ਕੁੱਟੇਗਾ? ਤੈਨੂੰ ਕਿਸਨੇ ਇੰਨਾ ਹੱਕ ਦਿੱਤਾ ਕਿ ਇੱਕ ਆਮ ਜਨਤਾ ਨੂੰ ਤੂੰ ਕੁੱਟੇ? ਤੂੰ ਕਿਸੇ ਨੂੰ ਨਹੀਂ ਕੁੱਟ ਸਕਦਾ ਕਿਉਂਕਿ ਤੈਨੂੰ ਵਰਦੀ ਪਾਈ ਹੋਈ ਹੈ। ਤੂੰ ਵਰਦੀ ਨਹੀਂ, ਵਰਦੀ ਦਾ ਇੱਕ ਮੁਲਾਜ਼ਮ ਹੈ ਜੋ ਸਾਡੀ ਰੱਖਿਆ ਲਈ ਹੈ, ਸਾਨੂੰ ਕੁੱਟਣ ਲਈ ਨਹੀਂ। ਤਾਂ ਉਹ ਅਗਰ ਉਹ ਕਹਿੰਦੇ, ਹੁਣ ਵੀਡੀਓ ਪਾ ਰਹੀ ਹੈ ਉਸਦੀ ਫੈਮਿਲੀ ਜਿਸ ਕਹਿੰਦੀ ਹੈ ਕਿ ਜੀ ਉਸ ਨੂੰ ਮਾਰਿਆ। ਅਗਰ ਮੇਰੇ ਹਸਬੰਡ ਨੂੰ ਮਾਰ ਕੇ ਥੱਲੇ ਡਿਗਾ ਦਿੱਤਾ ਗਿਆ ਤੇ ਕੀ ਮੇਰਾ ਬੱਚਾ ਉਹਨਾਂ ਨੂੰ ਧੱਕਾ ਵੀ ਨਹੀਂ ਮਾਰੇਗਾ ਕਿ ਆਪਣੇ ਪਿਓ ਨੂੰ ਬਚਾਉਣ ਲਈ, ਕਿ ਉਹਨਾਂ ਨੂੰ ਕਹੇਗਾ ਡੰਡੇ ਨਾਲ ਮੇਰੇ ਪਿਓ ਨੂੰ ਮਾਰ ਦੋ? ਕਿਹੜਾ ਪੁੱਤਰ ਦੇਖ ਸਕਦਾ ਹੈ ਪਿਓ ਨੂੰ ਬੇਹੋਸ਼ ਥੱਲੇ ਗਿਰਿਆ ਹੋਇਆ? ਦੱਸੋ ਜ਼ਰਾ।
ਨਹੀਂ ਦੇਖ ਸਕਦਾ ਕੋਈ।
ਉਹਨਾਂ ਨੂੰ ਇਹ ਨਹੀਂ ਪਤਾ ਸੀ, ਲੋਕਾਂ ਨੂੰ ਪਤਾ ਨਹੀਂ ਸੀ ਸਾਹਮਣੇ ਆਰਮੀ ਸੀ। ਅਗਰ ਆਰਮੀ ਨੂੰ ਪਤਾ ਲੱਗ ਜਾਂਦਾ ਤੇ ਹਰਜਿੰਦਰ ਢਿੱਲੋਂ, ਤੇਰੇ ਜਿਹੇ ਚਾਰ ਤੇ ਆਰਮੀ ਦੇ ਅੰਦਰ ਬੈਠੇ ਹੁੰਦੇ ਹੁਣ। ਤੈਨੂੰ ਪਤਾ ਨਹੀਂ, ਅਗਰ ਆਰਮੀ ਆਪਣੇ ਚ ਆ ਗਈ ਤੇ ਤੁਹਾਡਾ ਕੋਈ ਕਹਿਣਾ ਨਹੀਂ ਹੈ। ਤੁਹਾਨੂੰ ਪਤਾ ਨਹੀਂ ਹੈ, ਸਾਡੀ ਸਟਰੈਂਥ ਯੂਨਿਟੀ ਹੈ। We stand for each other ਕਿਉਂਕਿ ਅਸੀਂ ਸਾਰੇ ਹਰੇ ਖੂਨ ਵਾਲੇ ਹਾਂ, ਵੈਦਰ ਸਾਡੇ ਜਵਾਨ ਹੋਣ, ਜੇਸੀਓਜ਼ ਹੋਣ, ਆਫੀਸਰਸ ਹੋਣ ਜਾਂ ਉਹਨਾਂ ਦੀ ਵਾਈਫਸ ਹੋਣ।
ਉਹ ਸਾਰੇ ਹਰਾ ਖੂਨ ਰੱਖਦੇ ਹਾਂ ਅਸੀਂ ਅੰਦਰ। ਮੈਂ ਮੈਂ ਐਸਐਸਪੀ ਸਾਹਿਬ ਨੂੰ ਫੋਨ ਕੀਤਾ, ਪੂਰੀ ਰਾਤ ਮੈਂ ਫੋਨ ਕੀਤਾ, ਉਸ ਦੀ ਰਿਕਾਰਡਿੰਗਸ ਮੈਂ ਤੁਹਾਨੂੰ ਭੇਜ ਹੀ ਦਿੱਤੀਆਂ ਸੀਗੀਆਂ, ਕਿਸੇ ਇਹਨਾਂ ਨੇ ਫੋਨ ਨਹੀਂ ਉਠਾਇਆ। ਸਵੇਰੇ ਅਰਪਿਤ ਸ਼ੁਕਲਾ ਜੀ ਨੇ ਫੋਨ ਕੀਤਾ ਤੇ ਉਹਨਾਂ ਨੇ ਪੰਜ ਮਿੰਟ ਬਾਅਦ ਕਾਲ ਕੀਤਾ। ਮੇਰੇ ਹਸਬੰਡ ਨੇ ਉਹਨਾਂ ਨਾਲ ਗੱਲ ਕੀਤੀ, ਬੋਲੇ, ਐਸਐਸਪੀ ਸਾਹਿਬ, ਮੈਂ ਕਰਨਲ ਹਾਂ, ਮੈਂ ਇਦਾਂ ਇਦਾਂ ਪੋਸਟਡ ਹਾਂ, ਮੇਰਾ ਇਦਾਂ I card ਤੁਸੀਂ ਲੈ ਲਿਆ ਔਰ ਇਹਨਾਂ ਨੇ ਸਨੈਚ ਕਰਕੇ ਔਰ ਮੇਰਾ ਫੋਨ ਲੈ ਗਏ and I need my I card, that's my first this thing. ਬਾਕੀ take disciplinary action. He promised him, "Sir, I am sorry, it will be done." ਮਗਰ ਉਸ ਤੋਂ ਬਾਅਦ ਦੀ ਕਹਾਣੀ ਤੇ ਉਸ ਤੋਂ ਬਾਅਦ ਸ਼ੁਰੂ ਹੁੰਦੀ ਹੈ। ਮੇਰੇ ਹਸਬੰਡ ਨੂੰ ਰਾਤੀ ਇੱਕ ਵਜੇ ਮੈਂ ਰਾਜਿੰਦਰਾ ਹਸਪੀਟਲ ਲੈ ਗਈ ਹਾਂ। ਅਗਰ ਇਹ ਗੁਰਤੇਜ ਸਿੰਘ ਢਿੱਲੋਂ ਸਾਹਿਬ ਨਾ ਹੁੰਦੇ ਤੇ ਸ਼ਾਇਦ ਮੇਰਾ ਹਸਬੰਡ ਔਰ ਮੇਰਾ ਬੇਟਾ ਬਚੇ ਨਹੀਂ ਹੁੰਦੇ। ਮੈਂ ਇਹਨਾਂ ਦਾ ਧੰਨਵਾਦ ਔਰ ਸਾਰਿਆਂ ਨੂੰ ਕਹਿੰਦੀ ਹਾਂ, ਇਹਨਾਂ ਨੂੰ ਧੰਨਵਾਦ ਕਰੋ, ਕਿਉਂਕਿ ਇਹਨਾਂ ਦੀ ਵਜ੍ਹਾ ਨਾਲ ਅੱਜ ਉਹ ਸਰ ਬਚੇ ਹੋਏ। ਇਹਨਾਂ ਨੇ ਕੋਈ ਅਥਾਰਟੀ ਨਹੀਂ ਛੱਡੀ, ਕੋਈ ਪੁਲਿਸ ਵਾਲਾ ਨਹੀਂ ਛੱਡਿਆ ਜਿਸ ਨੂੰ ਕਾਲ ਨਹੀਂ ਕੀਤਾ। ਹੋਰ ਸਾਨੂੰ ਬੋਲਿਆ ਗਿਆ ਜੀ ਆ ਰਹੇ ਨੇ ਪੁਲਿਸ, ਜੀ ਆ ਰਹੇ ਨੇ ਪੁਲਿਸ, ਆ ਰਹੇ ਨੇ, ਆ ਰਹੇ ਨੇ ਕਰਦੇ ਕਰਦੇ ਸਵੇਰੇ ਛੇ ਵਜਾ ਦਿੱਤੇ। ਇੱਕ ਹੱਥ ਟੁੱਟੇ ਹੋਏ ਚੋਟ ਵਾਲੇ ਬੰਦੇ ਨੂੰ ਟ੍ਰੀਟਮੈਂਟ ਦੇਣ ਲਈ ਚਾਰ ਘੰਟੇ ਉਹ ਤਕਲੀਫ ਵਿੱਚ ਹੱਥ ਨੂੰ ਫੜ ਕੇ ਬੈਠੇ ਹੋਏ। ਬਟ ਹਾਂ, ਜਿਹੜੀ ਡਿਊਟੀ ਤੇ ਉਹ ਇੱਕ ਲੇਡੀ ਡਾਕਟਰ ਸੀਗੀ, I want to thank her because she tried her best to whatever she could do for me. ਉਸ ਤੋਂ ਬਾਅਦ ਜੀ ਮੈਂ ਐਸਐਸਪੀ ਸਾਹਿਬ ਨੂੰ ਬਾਰਾਂ ਵਜੇ ਦਾ ਟਾਈਮ ਲਿੱਤਾ ਸੀ। ਮੈਂ ਉਹਨਾਂ ਦੇ ਆਫਿਸ ਗਈ, ਮੈਂ ਉਹਨਾਂ ਨੂੰ ਸਾਰੀ ਵੀਡੀਓਜ਼ ਦਿਖਾਈਆਂ। ਜਿਹੜਾ ਹੁਣ ਇਸ ਦਾ ਵੀ ਦੱਸਦੀ ਹਾਂ, ਰਾਤੀ ਮੈਂ ਆਪਣੇ ਹਸਬੰਡ ਨੂੰ ਢਾਈ ਵਜੇ ਛੱਡ ਕੇ ਢਾਬੇ ਗਈ। ਢਾਬਾ ਫੇਰ ਖੁੱਲ ਗਿਆ ਸੀਗਾ, ਉੱਥੇ ਤੇ ਬੰਦ ਕਰਾਤਾ ਸੀ ਡੰਡੇ ਮਾਰ ਕੇ। ਤੁਸੀਂ ਦੇਖਿਆ ਹੋਣਾ, ਉਹਨਾਂ ਨੇ ਕਿਹਾ ਸੀ ਢਾਬਾ ਬੰਦ ਕਰ ਦਿਓ। ਫਿਰ ਢਾਬਾ ਖੁੱਲਿਆ, ਮੈਂ ਗਈ, ਉਹਦਾ ਓਨਰ ਆਇਆ, ਉਸਨੇ ਮੈਨੂੰ ਕਿਹਾ ਕਿ ਮੈਂ ਤੁਹਾਨੂੰ ਵੀਡੀਓ ਰਿਕਾਰਡਿੰਗ ਦਿਖਾਉਂਦਾ। ਉਸਨੇ ਮੈਨੂੰ ਕਿਹਾ, ਕਰਨਲ ਸਾਹਿਬ ਔਰ ਉਸਦੀ ਬੇ- ਬੇਟੇ ਤੁਹਾਡੇ ਬੇਟੇ, ਉਹਨਾਂ ਦੀ ਕੋਈ ਗਲਤੀ ਨਹੀਂ ਸੀ, ਇਹ ਪੁਲਿਸ ਵਾਲਿਆਂ ਦਾ ਰੋਜ਼ ਦਾ ਕੰਮ ਹੈ। ਔਰ ਉਸਨੇ ਮੈਨੂੰ ਕਿਹਾ ਕਿ ਇਹ ਚਾਰੋਂ ਅਫਸਰ ਤੇ ਮੈਡਮ ਇਸ ਏਰੀਆ ਦੇ ਇੰਚਾਰਜ ਵੀ ਨਹੀਂ ਹੈ, ਹੋਰ ਉਹ ਗੱਡੀਆਂ ਲੈ ਕੇ ਇੱਥੇ, ਜਿਹੜਾ ਬੰਦਾ ਉਸ ਏਰੀਆ ਦਾ ਇੰਚਾਰਜ ਹੀ ਨਹੀਂ ਹੈ, ਤੂੰ ਕੌਣ ਹੁੰਦਾ ਗੱਡੀਆਂ ਹਟਾਉਣ ਵਾਲਾ ਔਰ ਤੂੰ ਕੌਣ ਹੁੰਦਾ ਮਾਰ ਕੁਟਾਈ ਕਰਨ ਵਾਲਾ? ਅਗਰ ਮੇਰੇ ਹਸਬੰਡ ਔਰ ਇਹ ਕੋਈ ਗਲਤ ਕਰ ਰਹੇ ਸੀ, ਇਸ ਦੀ ਫੋਟੋ ਬਣਾਉਂਦੇ, ਪੁਲਿਸ ਸਟੇਸ਼ਨ ਲੈ ਕੇ ਜਾਂਦੇ, ਉਹਨਾਂ ਨੂੰ ਸਜ਼ਾ ਦਿੰਦੇ, ਮੈਂ ਨਾਲ ਮਿਲ ਕੇ ਸਜ਼ਾ ਦਿੰਦੀ। ਮੈਂ ਫੌਜੀ ਦੀ ਵਾਈਫ ਹਾਂ, ਅਗਰ ਮੇਰਾ ਹਸਬੰਡ ਔਰ ਬੇਟਾ ਗਲਤ ਹੈ, ਮੈਂ ਉਹਨਾਂ ਨੂੰ ਕਹਾਂਗੀ ਡਬਲ ਸਜ਼ਾ ਮਿਲੀ। ਮੈਂ ਸਾਹਮਣੇ ਸਾਰਿਆਂ ਦੇ ਕਹਿ ਰਹੀ ਹਾਂ, ਅਗਰ ਉਹ ਗਲਤ ਹੋਏ, ਉਹਨਾਂ ਨੂੰ ਸਜ਼ਾ ਮਿਲੇ। ਉਸ ਤੋਂ ਬਾਅਦ ਇਹਨਾਂ ਨੇ ਬ- ਇਹ ਵੱਜ ਗਏ, ਇਹਨਾਂ ਨੂੰ ਪਤਾ ਲੱਗ ਗਿਆ ਕਿ ਅਸੀਂ ਹਸਪੀਟਲ ਪਹੁੰਚੇ ਹਾਂ, ਹੁਣ ਕਾਰਵਾਈ ਸ਼ੁਰੂ ਹੋ ਰਹੀ ਹੈ, ਉੱਪਰ ਤੱਕ ਹੀ ਕਰਨਲ ਕੁੱਟਦਾ ਹੈ, ਤੇ ਇਹਨਾਂ ਨੂੰ ਘਬਰਾਹਟ ਹੋ ਗਈ। ਜਦੋਂ ਘਬਰਾਹਟ ਹੋ ਗਈ ਤੇ ਇਹ ਉੱਥੇ ਇਹਨਾਂ ਨੇ ਆਪਣਾ ਬਹੁਤ ਕੋਸ਼ਿਸ਼ ਕੀਤੀ ਕਿ ਕੋਈ ਕਰ ਮਤਲਬ ਕੰਪਰੋਮਾਈਜ਼ ਹੋ ਜਾਏ। ਸਵੇਰੇ ਦਸ ਵਜੇ ਐਸਐਸ ਡੀਐਸਪੀ ਸਤਨਾਮ ਉਹ ਮੇਰੇ ਹਸਬੰਡ the I card ਹੋਰ ਮੋਬਾਈਲ ਲੈ ਕੇ ਆਂਦੇ, ਹੋਰ ਸਟੇਟਮੈਂਟ ਲੈ ਕਹਿੰਦੇ, ਜੀ ਮੈਡਮ, ਦਸ ਮਿੰਟ ਸਾਡੀ ਗੱਲ ਸੁਣ ਲਓ ਬੈਠ ਕੇ। ਬਾਹਰ ਲੈ ਜਾ ਕੇ ਇੰਸਪੈਕਟਰ ਸ਼ਮਿੰਦਰ ਸਿੰਘ, ਬੇਸ਼ਰਮ ਆਦਮੀ, ਤੂੰ ਕਹਿ ਰਿਹਾ ਮੈਨੂੰ ਕੰਪਰੋਮਾਈਜ਼ ਕਰਨ, ਮੈਂ ਤੇ ਤੈਨੂੰ ਪਛਾਣਿਆ ਵੀ ਨਹੀਂ ਸੀ, ਮੈਨੂੰ ਤੇ ਪਤਾ ਵੀ ਨਹੀਂ ਸੀ।
ਉਸ ਤੋਂ ਬਾਅਦ ਅਸੀਂ ਬੈਠੇ ਹਾਂ, ਮੈਂ ਬੈਠੀ ਹਾਂ ਉਧਰ, ਮੈਂ ਹਾਂ।